ਕਿਤੇ ਨਾ ਕਿਤੇ ਚਲੀ ਗਈ ਔਰ ਉਸ ਦੇ ਵਿੱਚ ਭਰਤੀ ਰੱਦ ਵੀ ਹੋਈ। ਦੁਬਾਰਾ ਤੋਂ ਫਿਰ ਅਸੀਂ ਜਿਹੜਾ ਹੈਗਾ ਕੋਰਟ ਦਾ ਰੁਖ ਕੀਤਾ ਸਰਕਾਰ ਨੇ ਔਰ ਭਰਤੀ ਦੇ ਕੋਰਟ ਦੇ ਵਿੱਚੋਂ ਲਗਾਤਾਰ ਜਿਹੜੀ ਆ ਡਿਫੈਂਡ ਕਰਕੇ ਜਿਹੜੀ ਕੋਰਟ ਦੇ ਵਿੱਚੋਂ ਬਾਹਰ ਲੈ ਕੇ ਆਇਆ। ਔਰ ਲਗਭਗ ਜਿਹੜੀ ਇਸ ਭਰਤੀ ਦੀ ਜਿਹੜੀ ਆ ਪ੍ਰੋਵੀਜ਼ਨਲ ਲਿਸਟ ਔਰ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ, ਉਹ ਦੋਨੋਂ ਲਿਸਟਾਂ ਜਾਰੀ ਹੋ ਚੁੱਕੀਆਂ ਨੇਗੀਆਂ। ਚਾਹੀਦਾ ਕੀ ਸੀਗਾ, ਲਗਭਗ ਪੱਚੀ ਦਿਨਾਂ ਦਾ ਸਮਾਂ ਹੋ ਚੁੱਕਿਆ ਉਹ ਸਿਲੈਕਸ਼ਨ ਲਿਸਟ ਨੂੰ ਆਏ ਹੋਏ। ਚਾਹੀਦਾ ਸਰਕਾਰ ਨੂੰ ਕੀ ਸੀਗਾ, ਦੋ ਤੋਂ ਚਾਰ ਦਿਨਾਂ ਦੇ ਵਿੱਚ ਸਟੇਸ਼ਨ ਚੁਆਇਸ ਕਰਾ ਕੇ ਉਹ ਜਿਹੜਾ ਸਤੇ ਆਪਣਾ ਸਾਥੀਆਂ ਨੂੰ ਜਿਹੜਾ ਹੈਗਾ ਕੇਡਰ ਨੂੰ, ਈਟੀਟੀ ਤੇਈ ਸੌ ਚੌਂਹਠ ਕੇਡਰ ਨੂੰ ਜਿਹੜਾ ਹੈਗਾ ਉਹਨਾਂ ਦੀ ਜੁਆਇਨਿੰਗ ਕਰਵਾ ਸਕਦੀ ਸੀ। ਇੱਕ ਪਾਸੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਔਰ ਮਾਨਯੋਗ ਭਗਵੰਤ ਮਾਨ ਜੀ ਸਿੱਖਿਆ ਦੇ ਮਿਆਰ ਨੂੰ ਜਿਹੜਾ ਉੱਚਾ ਚੱਕਣ ਦੇ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਅੱਜ ਇੰਨੇ ਨਿਯੁਕਤੀ ਪੱਤਰ ਵੰਡ ਰਹੇ ਹਾਂ, ਜੇ ਅਸੀਂ ਸਿੱਖਿਆ ਦਾ ਜਿਹੜਾ ਲੈਵਲ ਆ ਉਹ ਅਸੀਂ ਜ਼ੀਰੋ ਤੋਂ ਅਸੀਂ ਬਹੁਤ ਜ਼ਿਆਦਾ ਹਾਈ ਲੈ ਲੈ ਚੁੱਕੇ ਹਾਂ। ਪਰ ਅੱਜ ਤੁਸੀਂ ਦੇਖ ਚੁੱਕੇ ਕਿ ਅੱਜ ਪੰਜਾਬ ਦੀ ਨੌਜਵਾਨੀ ਜਿਹੜੀ ਕਹੀ ਜਾ ਰਹੀ ਸੀ ਕਿ ਜਦੋਂ ਸਾਡੀ ਸੱਤਾ ਦੇ ਵਿੱਚ ਸਰਕਾਰ ਆ ਗਈ, ਕਿਉਂਕਿ ਸੱਤਾ ਦੇ ਵਿੱਚ ਸਰਕਾਰ ਲਿਆਉਣ ਵਾਲੇ ਵੀ ਕੌਣ ਨੇ? ਇਹੀ ਨੌਜਵਾਨ ਨੇ, ਇਹੀ ਬੇਰੁਜ਼ਗਾਰ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਸੱਤਾ ਦੇ ਵਿੱਚ ਲੈ ਕੇ। ਭਗਵੰਤ ਮਾਨ ਜੀ ਕਹਿੰਦੇ ਸੀ ਮਾਨਯੋਗ ਮੁੱਖ ਮੰਤਰੀ ਪੰਜਾਬ ਕਿ ਜਦੋਂ ਸਾਡੀ ਸਰਕਾਰ ਆ ਗਈ ਹਰਾ ਪੈਨ ਜਿਹੜਾ ਤੁਹਾਡੇ ਵਾਸਤੇ ਬੇਰੁਜ਼ਗਾਰਾਂ ਵਾਸਤੇ ਚੱਲੂਗਾ। ਪਰ ਅੱਜ ਲਗਭਗ ਢਾਈ ਸਾਲਾਂ ਦੀ ਸਰਕਾਰ ਹੋ ਚੁੱਕੀ ਆ। ਢਾਈ ਸਾਲ ਦੇ ਵਿੱਚ ਇੱਕ ਵੀ ਜਿਹੜੀ ਮੀਟਿੰਗ ਆ ਸਿੱਖਿਆ ਮੰਤਰੀ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਮੀਟਿੰਗ ਹੋਈਆਂ, ਲੇਕਿਨ ਉਹਦੇ ਵਿੱਚ ਮਿਲਿਆ ਕਿ ਜਸਟ ਇੱਕ ਲੋਲੀਪੋਪ। ਸਿੱਖਿਆ ਮੰਤਰੀ ਜਿਹੜਾ ਲਾਸਟ ਟਾਈਮ ਸਾਡਾ ਇੱਕ ਰੋਡ ਸ਼ੋਅ ਦੇ ਦੌਰਾਨ ਅਸੀਂ ਭਗਵੰਤ ਮਾਨ ਜੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਲੇਕਿਨ ਕੋਈ ਵੀ ਗੌਰ ਆ ਜਿਹੜਾ ਉਸ ਦੇ ਬਾਰੇ ਜਿਹੜੇ ਕਿ ਨਹੀਂ ਕੀਤੀ। ਫਿਲਹਾਲ ਸਾਡੀ ਇਹੀ ਮੰਗ ਆ ਕਿ ਜਿਹੜੇ ਸਾਡੇ ਤੇਈ ਸੌ ਚੌਂਹਠ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜਾਰੀ ਹੋ ਚੁੱਕੀ ਆ, ਇਹਨਾਂ ਸਾਥੀਆਂ ਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਤੇਈ ਸੌ ਚੌਂਹਠ ਭਰਤੀ ਨੂੰ ਕੰਪਲੀਟ ਕੀਤਾ ਜਾਵੇ, ਇਹਨਾਂ ਨੂੰ ਜਲਦੀ ਸਟੇਸ਼ਨ ਚੁਆਇਸ ਕਰਾ ਕੇ ਜਿਹੜਾ ਹੈਗਾ ਨੌਕਰੀ ਦੇ ਉੱਤੇ ਬਿਠਾਇਆ ਜਾਵੇ, ਭੇਜਿਆ ਜਾਵੇ, ਕਿਉਂਕਿ ਲਗਭਗ ਸਾਢੇ ਚਾਰ ਸਾਲ ਦਾ ਸਮਾਂ ਹੋ ਚੁੱਕਿਆ ਇੰਤਜ਼ਾਰ ਕਰਦੇ ਹੋਏ। ਬਹੁਤ ਸਾਰੇ ਜਿਹੜੇ ਸਾਥੀ ਨੇ ਜਿਹੜੇ ਸਾਡੇ ਇਸ ਦੁਨੀਆ ਤੋਂ ਚਲੇ ਗਏ, ਲੇਕਿਨ ਜੇ ਅਸੀਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਨਹੀਂ ਮੰਨਿਆ ਜਾਂਦਾ ਤਾਂ ਜਿਹੜਾ ਸਾਡਾ ਜਿਹੜਾ ਹੋਰ ਵੀ ਤਿੱਖਾ ਰੂਪ ਆ ਜਿਹੜਾ ਸੰਘਰਸ਼ ਦਾ ਹੋਰ ਵੀ ਦੇਖਣ ਨੂੰ ਮਿਲੇਗਾ।
ਤੇ ਧਰਨਾ ਅੱਜ ਦਾ ਹੀ ਹੈ ਜੀ ਇਹ?
ਨਹੀਂ, ਇਹ ਸਰ ਸਾਡਾ ਜਿਹੜਾ ਪੱਕਾ ਮੋਰਚਾ ਜਿਹੜਾ ਜਿੰਨਾ ਸਮਾਂ ਸਾਡੇ ਨਿਯੁਕਤੀ ਪੱਤਰ ਜਾਰੀ ਨਹੀਂ ਹੁੰਦੇ ਓਨਾ ਸਮਾਂ ਅਸੀਂ ਜਿਹੜਾ ਇੱਥੇ ਡਟੇ ਰਹਾਂਗੇ। ਜੇਕਰ ਇਹਦੇ ਵਿੱਚ ਕੋਈ ਵੀ ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਪੰਜਾਬ ਸਰਕਾਰ ਹੋਊਗੀ।
ਧਰਨਾ ਕੰਟੀਨਿਊ ਚੱਲੇਗਾ ਜੀ?
ਧਰਨਾ ਕੰਟੀਨਿਊ ਚੱਲੇਗਾ ਜੀ, ਪੱਕਾ ਮੋਰਚਾ ਇੱਥੇ ਹੀ ਚੱਲੂਗਾ ਜਿੰਨਾ ਸਮਾਂ ਸਾਡੇ ਸਾਥੀ ਹੈ ਜਿਹੜੇ ਉਹਨਾਂ ਨੂੰ ਜਿਹੜਾ ਜੁਆਇਨਿੰਗ ਲੈਟਰ ਜਿਹੜੇ ਨਹੀਂ ਭੇਜੇ ਜਾਂਦੇ।